ਸਤਿ ਸ਼੍ਰੀ ਅਕਾਲ ਜੀ। ਮੈਂ ਵੀਡੀਓ ਬਣਾ ਰਿਹਾ ਹਾਂ ਚੂਰੀ ਦੀ। ਮੈਨੂੰ ਬਾਰ-ਬਾਰ ਲੋਕਾਂ ਦੇ ਕਮੈਂਟਸ ਆ ਰਹੇ ਨੇ ਵੀ ਚੂਰੀ ਕਿਸ ਤਰ੍ਹਾਂ ਬਣਦੀ ਹੈ ਤੇ ਇਹਦੇ ਕੀ ਫਾਇਦੇ ਹਨ। ਤੇ ਬਾਕੀ ਇਹ ਚੂਰੀ ਜਿਹੜੀ ਹੈ, ਇਹ ਮੈਂ ਧਰਨ ਦੀ ਵੀਡੀਓ ਦੇ ਵਿੱਚ ਦੱਸਿਆ ਸੀ। ਅਠਵੰਜਾ ਨੰਬਰ ਵੀਡੀਓ ਮੇਰੀ ਜੋ ਧਰਨ ਦੀ ਹੈ, ਉਹ ਤੁਸੀਂ ਦੇਖੋ। ਤੇ ਅਗਰ ਤੁਹਾਡੇ ਬਾਰ-ਬਾਰ ਧਰਨ ਪੈਂਦੀ ਹੈ ਤੇ ਤੁਹਾਂ ਉਹਨੂੰ ਠੀਕ ਕਰਨ ਵਾਸਤੇ ਤੁਹਾਨੂੰ ਚੂਰੀ ਖਾਣੀ ਬਹੁਤ ਜ਼ਰੂਰੀ ਹੈ ਔਰ ਲਗਾਤਾਰ ਚਾਰ ਪੰਜ ਦਿਨ ਚੂਰੀ ਖਾਓ। ਬਾਕੀ ਜਿਹੜੀ ਧਰਨ ਪੈਂਦੀ ਹੈ, ਇਹ ਵਾਤ ਰੋਗ ਨਾਲ ਸੰਬੰਧ ਹੁੰਦੀ ਹੈ। ਤੇ ਇਸ ਤੋਂ ਇਲਾਵਾ ਅਗਰ ਤੁਸੀਂ ਇਸ ਨੂੰ ਖਾਂਦੇ ਹੋ ਤਾਂ ਤੁਹਾਡਾ ਸਰੀਰ ਜਿਹੜਾ ਇਹ ਲੋਹਾ ਹੋ ਜਾਏਗਾ। ਤੇ ਬਾਕੀ ਇਸ ਤੋਂ ਇਲਾਵਾ ਮੈਂ ਰੋਟੀ ਪਕਾਈ ਹੈ ਪਹਿਲਾਂ। ਰੋਟੀ ਜਿਹੜੀ ਹੈ, ਇਹਦੇ ਪੀਸ ਕੀਤੇ ਨਿੱਕੇ ਨਿੱਕੇ। ਪੀਸ ਕਰਨ ਤੋਂ ਬਾਅਦ ਫਿਰ ਅਸੀਂ ਦੇਖੋ ਇਸ ਦੇ ਵਿੱਚ ਕੀ ਕਰਨਾ ਹੈ।
ਲੈ ਲੈਣੀ ਜਾ ਕੇ।
ਅਸੀਂ ਇਸ ਨੂੰ ਦੇਖੋ, ਇਹ ਘਿਓ ਹੈ, ਇਹ ਘਿਓ ਹੈ,
ਕਰਾ ਦੇ ਬਸ ਸਰਵਿਸ ਉੱਧਰ ਨੂੰ ਜਾਈਏ।
ਇਹ ਘਿਓ ਜਿਹੜਾ ਅਸੀਂ ਅਸਲੀ ਘਿਓ ਆ।
ਉਹ ਤੇ ਕਰ
ਤੇ ਤੁਸੀਂ ਇਸ ਨੂੰ ਤੁਸੀਂ ਕੀ ਕਰਨਾ ਹੈ, ਇਹ ਕੜਛੀ ਘਿਓ ਦੀ ਲੈਣੀ ਹੈ, ਜ਼ਿਆਦਾ ਵੀ ਲੈ ਸਕਦੇ ਹੋ। ਇਸ ਤੋਂ ਬਾਅਦ ਤੁਸੀਂ ਇੱਕ ਕੜਛੀ ਜਿਹੜੀ ਆ ਉਹ ਸ਼ੱਕਰ ਲੈਣੀ ਹੈ। ਹੁਣ ਅਸੀਂ ਕੀ ਕਰਨਾ ਹੈ, ਅਸੀਂ ਇਸ ਨੂੰ ਮਿਕਸ ਕਰਨਾ ਹੈ। ਤੁਸੀਂ ਜੇ ਅਗਰ ਹਫ਼ਤੇ 'ਚ ਇੱਕ ਵਾਰੀ ਵੀ ਚੂਰੀ ਖਾ ਲੈਂਦੇ ਹੋ ਤਾਂ ਤੁਹਾਡਾ ਸਰੀਰ ਜਿਹੜਾ ਲੋਹੇ ਵਰਗਾ ਹੋ ਜਾਏਗਾ।
ਉਧਰ ਨੂੰ ਉਹ ਅਮਨ ਨੂੰ ਲਏਗਾ।
ਜਦੋਂ ਛੋਟੇ ਹੁੰਦਿਆਂ ਮਾਵਾਂ ਬੱਚਿਆਂ ਨੂੰ ਚੂਰੀਆਂ ਦੇ ਦੇ ਕੇ ਪਾਲਦੀਆਂ ਸੀ। ਤੇ ਬਾਕੀ ਤੁਸੀਂ ਚੂਰੀ ਜਿਹੜੀ ਆ ਉਹ ਜ਼ਰੂਰ ਖਾਓ, ਇਸ ਦਾ ਕੋਈ ਨੁਕਸਾਨ ਨਹੀਂ ਹੈ, ਸਰੀਰ ਨੂੰ ਤਾਕਤਵਰ ਬਣਾਉਂਦੀ ਹੈ। ਤੁਹਾਨੂੰ ਵਾਤ ਰੋਗ ਜਿਹਦੇ ਕਰਕੇ ਤੁਹਾਨੂੰ ਧਰਨ ਪੈਂਦੀ ਹੈ, ਵਾਤ ਰੋਗ ਜਿਹੜੀ ਹੈ ਉਹਨੂੰ ਖਤਮ ਕਰਦੀ ਹੈ। ਚੂਰੀ ਜਿਹੜੀ ਹੈ ਸਰੀਰ ਨੂੰ ਮਜ਼ਬੂਤ ਕਰਦੀ ਹੈ। ਇਸ ਕਰਕੇ ਤੁਸੀਂ ਚੂਰੀ ਜਿਹੜੀ ਹੈ ਉਸ ਨੂੰ ਖਾਣਾ ਸ਼ੁਰੂ ਕਰੋ। ਪਰ ਇੱਕ ਚੀਜ਼ ਹੋਰ ਹੈ, ਘਿਓ ਜਿਹੜਾ ਉਹ ਅਸਲੀ ਹੋਣਾ ਚਾਹੀਦਾ ਤੇ ਜਿਹਦੇ ਨਾਲ ਚੂਰੀ ਦਾ ਫਾਇਦਾ ਵੀ ਹੋ ਸਕੇ। ਇਸ ਤੋਂ ਇਲਾਵਾ ਜੇ ਅਗਰ ਤੁਸੀਂ ਇਹ ਚੂਰੀ ਖਾ ਲੈਂਦੇ ਹੋ ਤਾਂ ਫਿਰ ਇੱਕ ਘੰਟਾ ਤੁਸੀਂ ਕੁਛ ਨਹੀਂ ਲੈਣਾ ਤੇ ਤੁਹਾਡੀ ਦੁਬਾਰਾ ਧਰਨ ਵੀ ਨਹੀਂ ਪਏਗੀ। ਤੇ ਤੁਸੀਂ ਕਿਸੇ ਵੇਲੇ ਆਮ ਤੌਰ 'ਤੇ ਦੇਖਿਆ ਹੈ, ਉੱਚੀ ਨੀਵੀਂ ਜਗ੍ਹਾ 'ਤੇ ਪੈਰ ਰੱਖਿਆ ਜਾਂਦਾ ਹੈ ਤਦ ਵੀ ਧਰਨ ਪੈ ਜਾਂਦੀ ਹੈ, ਪਰ ਇਸ ਦਾ ਇਲਾਜ ਇਹੋ ਹੀ ਹੈ ਕਿ ਤੁਸੀਂ ਚਾਰ ਪੰਜ ਦਿਨ ਚੂਰੀ ਜਿਹੜੀ ਹੈ ਸ਼ੱਕਰ ਪਾ ਕੇ, ਇਹ ਸ਼ੱਕਰ ਹੈ ਤੇ ਸ਼ੱਕਰ ਪਾ ਕੇ ਚੂਰੀ ਜਿਹੜੀ ਆ ਉਹ ਬਣਾਓ। ਤੇ ਇਸ ਤੋਂ ਬਾਅਦ ਅਗਰ ਇਹ ਮੇਰੀ, ਮੈਂ ਹੁਣ ਤੁਹਾਨੂੰ ਖਾ ਕੇ ਦੱਸਾਂਗਾ, ਅਗਰ ਇਸ ਤੋਂ ਇਲਾਵਾ ਜੇ ਅਗਰ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਦੇਖੋ, ਇਹ ਮੈਂ ਚੂਰੀ ਖੁਦ ਖਾ ਰਿਹਾ ਹਾਂ।